ਸਾਹਮਣੇ ਆ ਗਿਆ ਨਿਊ ਹਾਲੈਂਡ 3630 ਪਲੱਸ ਵਾਲਾ ਆ ਗਿਆ ਜੀ ਇਹ TX model ਚ। ਕਿੰਨੇ ਮਾਡਲ ਹੈ ਜੀ ਇਹ?
ਇਹ 2010 ਮਾਡਲ ਹੈ ਬਾਈ ਜੀ।
10 ਮਾਡਲ ਆ। ਇਹ ਆ ਗਿਆ ਜੀ ਗਰਾਊਂਡ PTO ਜੀ, ਮੈਸੀ 5245 DI। ਇਹ ਟਰੈਕਟਰ ਦਾ ਜਮਾ ਨਵਾਂ।
20 ਮਾਡਲ ਹੈ ਵੀਰੇ।
ਸੀਟਾਂ ਤੋਂ ਕਵਰ ਵੀ ਨਹੀਂ ਲਹੇ, 20 ਮਾਡਲ ਆ।
ਤੇ 1300, 1350 ਘੰਟਾ ਚੱਲਿਆ।
1350 ਘੰਟੇ ਟਰੈਕਟਰ ਚੱਲਿਆ।
ਚਾਰੇ ਟਾਇਰ ਨਾਲ ਦੇ ਆ ਬਾਈ।
ਸਾਹਮਣੇ ਆ ਗਿਆ ਜੀ ਮਹਿੰਦਰਾ ਵਾਲਿਆਂ ਦਾ ਅਰਜਨ 555 DI, centre gear ਚ ਆ। ਤੇ ਇਹ ਡਬਲ ਪੰਪ ਡਬਲ ਡਿਸਟ੍ਰੀਬਿਊਟਰ ਹੈ ਜੀ?
ਡਬਲ ਡਿਸਟ੍ਰੀਬਿਊਟਰ ਬਾਈ ਜੀ।
ਡਬਲ ਪੰਪ ਆ, ਪਾਵਰ ਸਟੀਅਰਿੰਗ ਹੈ। ਮਾਡਲ ਕਿੰਨੇ ਹੈ ਜੀ?
2019 ਵੀਰੇ।
ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਨੂੰ ਹੁੰਦੀ ਹੈ। ਬਾਈ ਆਪਣੇ ਨਾਲ ਜੁੜਿਆ, ਕਰਦੇ ਹਾਂ ਗੱਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਹਾਂ, ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ।
ਸਭ ਤੋਂ ਪਹਿਲਾਂ ਪਿੰਡ ਦੱਸੋ ਜੀ ਆਪਣਾ ਕਿਹੜਾ ਜੀ?
ਪਿੰਡ ਆਪਣਾ ਕਾਲਚਰਾਣੀ ਹੈ।
ਹਾਂਜੀ।
ਡਿਸਟ੍ਰਿਕਟ ਬਠਿੰਡਾ ਹੈ ਜੀ।
ਠੀਕ ਹੈ ਜੀ। ਨਾਂ ਕੀ ਹੈ ਜੀ ਆਪਣਾ?
ਨਾਮ ਵੀਰੇ ਹਰਦੀਪ ਸਿੰਘ ਹੈ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੈ ਜੀ ਅੱਜ?
ਵੀਰੇ ਆਪਾਂ ਲੈ ਕੇ ਆਏ ਅੱਜ ਚਾਰ।
ਚਾਰ?
ਹਾਂਜੀ।
ਵੈਸੇ ਕਿੰਨੇ ਕੁ ਹੁੰਦੇ ਜੀ?
ਟਰੈਕਟਰ ਰੱਖਦੇ ਆ ਵੀਰੇ ਆਪਾਂ ਪੰਜ ਛੇ ਟਰੈਕਟਰ, ਸੱਤ ਅੱਠ ਟਰੈਕਟਰ ਹੋ ਜਾਂਦੇ ਆਪਣੇ।
ਠੀਕ ਹੈ ਜੀ। ਹਾਂਜੀ ਦੋਸਤੋ, ਸਾਹਮਣੇ ਆ ਗਿਆ ਨਿਊ ਹਾਲੈਂਡ 3630 ਪਲੱਸ ਵਾਲਾ ਆ ਗਿਆ ਜੀ ਇਹ TX model ਚ। ਕਿੰਨੇ ਮਾਡਲ ਹੈ ਜੀ ਇਹ?
ਇਹ 2010 ਮਾਡਲ ਹੈ ਬਾਈ ਜੀ।
10 ਮਾਡਲ ਆ। ਇਹ ਆ ਗਿਆ ਜੀ ਗਰਾਊਂਡ PTO।
First owner ਹੈ ਵੀਰੇ।
ਹਾਂਜੀ।
ਟਾਇਰ ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਆ।
ਨਾਲ ਦੇ ਟਾਇਰ ਚਾਰੇ। ਠੀਕ ਹੈ ਜੀ।
ਸਾਰਾ ਓਰੀਜਨਲ ਹੈ ਵੀਰ ਜੀ। ਟਰੈਕਟਰ ਨੂੰ ਹਜੇ ਕਿਤੇ ਚਾਬੀ ਨਹੀਂ ਲੱਗੀ।
ਠੀਕ ਹੈ ਜੀ।
ਕੈਮਰਾ ਮਾਰ ਕੇ।
ਰੰਗ ਪੇਂਟ ਦੇਖੋ ਕਿੰਨਾ ਸਾਫ ਆ, ਲਿਸ਼ਕਾਂ ਮਾਰਦਾ।
ਹਾਂਜੀ।
ਤੇ side gear, double pump, double distributor, 3 speed ਹੈ ਜੀ?
ਹਾਂਜੀ, 3 ਸਪੀਡ ਹੈ, ਟੌਪ ਮਾਡਲ ਹੈ।
ਠੀਕ ਹੈ ਜੀ, 3 ਸਪੀਡ ਟੌਪ ਮਾਡਲ, 16 ਦੇ ਟਾਇਰ ਆ ਜੀ।
ਟਾਇਰਾਂ ਤੇ ਮਾਰਕਾ 9 ਦਾ, ਕਾਪੀ 10 ਦੀ ਹੈ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਕਿੰਨੇ ਕੁ ਪੈਸੇ ਹੈ ਜੀ?
ਬਾਈ ਜੀ, ਟਾਇਰ ਆਇਆ ਤਾਂ 60 ਪੈਸੇ, ਤੁਸੀਂ ਅੱਧੇ ਮੰਨ ਕੇ ਚੱਲੋ।
ਠੀਕ ਹੈ ਜੀ, ਆਪਾਂ ਘੱਟ ਹੀ ਦੱਸਾਂਗੇ ਥੋੜੇ।
ਹਾਂਜੀ ਹਾਂ, ਨਹੀਂ ਵੀਰੇ, ਅੱਧੇ ਮੰਨ ਕੇ ਚੱਲੋ, ਹੈ 60 ਪੈਸੇ।
ਇਹ ਮਗਰਾੜ ਮਗਰੂੜ ਵੀ ਪੂਰੇ ਐਨ ਸੋਹਣੇ ਪਏ ਆ।
ਬਾਈ ਜੀ ਸਾਰਾ ਓਰੀਜਨਲ ਵਾਲਾ ਫਸਟ ਓਨਰ ਟਰੈਕਟਰ ਹੈ।
ਚਿੱਟੇ ਦੁੱਧ ਵਰਗੇ। ਇਹ ਰੰਗ ਪੇਂਟ ਪੂਰਾ ਸਾਫ ਆ। ਇਹ ਮਾਡਲ ਕਿੰਨੇ ਆ ਜੀ?
ਇਹ 2010 ਮਾਡਲ ਹੈ ਬਾਈ ਜੀ।
10 ਮਾਡਲ ਆ। ਕੀ ਡਿਮਾਂਡ ਕਰਦੇ ਆ ਜੀ?
ਬਾਈ ਜੀ, ਡਿਮਾਂਡ ਇਹਦੀ ਕਰਦੇ ਆਪਾਂ 5,65,000 ਰੁਪਇਆ।
ਕਿੰਨੇ ਕੁ ਦਾ ਹੋਊ ਜੀ ਮੌਕੇ ਤੇ?
ਬਾਈ ਮਾਨਤਾਨ ਹੋ ਜੀ, 5.25 ਲੱਖ ਰੁਪਇਆ ਦੇ ਦਿਆਂਗੇ, ਕੋਈ ਹੋਰ ਵੀ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਤੇ ਨੰਬਰ ਹੈਗਾ ਜੀ ਇਹਦਾ PB 22 Punjab number.
ਹਾਂਜੀ।
ਅੱਗੇ ਦਿਖਾਉਣੇ ਜੀ ਮੈਸੀ 5245 DI। ਇਹ ਟਰੈਕਟਰ ਦਾ ਜਮਾ ਨਵਾਂ। ਅਰੇ ਸੀਟਾਂ ਤੋਂ ਕਵਰ ਵੀ ਨਹੀਂ ਲਹੇ, 20 ਮਾਡਲ ਆ।
20 ਮਾਡਲ ਹੈ ਵੀਰੇ। ਤੇ 1300 1350 ਘੰਟਾ ਚੱਲਿਆ।
ਸਮਾਈ ਦਾ। 1350 ਘੰਟੇ ਟਰੈਕਟਰ ਚੱਲਿਆ।
ਚਾਰੇ ਟਾਇਰ ਨਾਲ ਦੇ ਆ ਬਾਈ ਜੀ।
ਚਾਰੇ ਨਾਲ ਦੇ ਟਾਇਰ ਆ ਜੀ, ਜੇਕੇ ਦੇ। ਵੇਟ ਵੀ ਨਾਲ ਦੀ ਆ ਬਈ।
ਹਾਂਜੀ, ਨਾਲ ਦੇ ਬਾਈ।
ਨਾਲ ਦੀਆਂ ਪਲੇਟਾਂ ਲੋਹੇ ਦੀਆਂ ਨੇ ਹੈਗੀਆਂ, ਐ ਨਹੀਂ ਹੈਗੀਆਂ ਵੀ ਰਬੜ ਦੀਆਂ ਲੱਗੀਆਂ ਹੋਣਗੀਆਂ, ਫਾਈਬਰ ਦੀਆਂ।
ਆਲ ਓਰੀਜਨਲ ਆ ਵੀਰ ਜੀ ਟਰੈਕਟਰ ਦੀ, ਸੈਲਫ ਵੀ ਨਾਲ ਦੀ ਹੈ, ਸੈਲਫ ਵੀ ਨਹੀਂ ਖੁੱਲੀ ਟਰੈਕਟਰ ਦੀ।
ਠੀਕ ਹੈ ਜੀ। ਠੀਕ ਹੈ ਜੀ, ਸੈਲਫ ਠੀਕ ਹੈ ਜੀ।
ਸੈਲਫ ਵੀ ਸੀਲਡ ਹੈ ਜੀ।
ਦੇਖੋ ਤੁਸੀਂ ਕਿੰਨਾ ਸਮਾਈ ਚੱਲਿਆ ਹੋਇਆ ਟਰੈਕਟਰ ਨਾ ਬਈ।
ਹਾਂਜੀ ਵੀਰੇ, ਫਸਟ ਓਨਰ ਹੀ ਇਹ ਹੈ।
ਹਾਈ ਲਿਫਟ ਕਪੈਸਿਟੀ ਆ ਗਈ ਟਰੈਕਟਰ ਦੀ।
ਹਾਂਜੀ,
ਦੇਖ ਸਕਦੇ ਹੋ ਕੰਡੀਸ਼ਨ, ਰੰਗ ਰੂਪ ਜਮਾ ਲਿਸ਼ਕਾਂ ਮਾਰਦਾ।
20 ਮਾਡਲ ਆ, ਇਹ ਪਾਵਰ ਸਟੀਅਰਿੰਗ ਚ ਆ ਗਿਆ।
ਕੁਆਟਰ ਪੀਟੀਓ ਵਾਲਾ ਬਾਈ ਜੀ, ਪੀਟੀਓ ਦੇ ਰਿਵਰਸ ਪੀਟੀਓ, ਡਬਲ ਪੀਟੀਓ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਸੈਂਟਰ ਗੇਅਰ ਚ ਆ ਗਿਆ ਜੀ, ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਕੰਡੀਸ਼ਨ ਟਰੈਕਟਰ ਦੀ ਪੂਰੀ ਘੈਂਟ ਪਈ ਆ, ਹੈਵੀ ਹੁੱਕ ਲੱਗੀ ਆ ਤੇ ਮੈਨੂੰ ਤਾਂ ਲੱਗਦਾ ਪੀਟੀਓ ਦਾ ਚਲਾਈ ਨਹੀਂ, ਕੈਪ ਵੀ ਚੜਿਆ ਪਿਆ।
ਚੱਲੇ ਨਹੀਂ ਬਾਈ ਅਜੇ ਤੱਕ ਟਰੈਕਟਰ, ਚੱਲੇ ਥੋੜਾ ਜਿਹਾ।
ਹਾਂ ਜੀ, ਨਾਲ ਦਾ ਸਾਰਾ ਕੁਝ ਬਾਈ ਜੀ ਦੇਖ ਸਕਦੇ ਹੋ, ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਸੀਟ ਤੋਂ ਹਜੇ ਸੀਟ ਕਵਰ ਵੀ ਨਹੀਂ ਲਿਆ ਲਿਫਾਫਾ। ਤੇ ਬੈਟਰੀ ਬੂਟਰੀ ਓਕੇ ਜੀ ਜਮਾ?
ਜਮਾ ਨਵੀਂ ਬੈਟਰੀ ਹੈ ਬਾਈ, ਫਸਟ ਓਨਰ ਹੀ ਇਹ ਹੈ।
ਠੀਕ ਆ ਜੀ,
ਨਾਲ ਦੇ ਚਾਰੇ ਟਾਇਰ ਬਾਈ ਜੀ ਇਹਦੇ ਵੀ।
ਠੀਕ ਆ। ਤੇ ਮਾਡਲ ਕਿੰਨੇ ਜੀ ਇਹ?
ਇਹ ਮਾਡਲ ਬਾਈ ਜੀ 2020 ਹੈ।
2020 ਮਾਡਲ ਆ।
ਹਾਂਜੀ।
ਡਿਮਾਂਡ ਕੀ ਕਰਦੇ ਆ ਜੀ?
ਇਹਦੀ ਡਿਮਾਂਡ ਬਾਈ ਜੀ ਆਪਾਂ ਕਰਦੇ 5,95,000 ਰੁਪਇਆ।
5,95,000 ਡਿਮਾਂਡ ਆ। ਇਹ ਕਿੰਨੇ ਕੁ ਦਾ ਹੋ ਜੀ?
ਇਹ ਦੇ ਦਿਆਂਗੇ ਬਾਈ ਜੀ ਆਪਾਂ 5,65,000 ਰੁਪਏ ਦਾ, ਹੋਰ ਵੀ ਮਾਣ ਤਾਨ ਕਰ ਦਿਆਂਗੇ।
5.5 ਦਾ, ਪੰਜਾਬ ਨੰਬਰ।
ਹਾਂਜੀ, ਫਸਟ ਫਾਜ਼ਿਲਕਾ ਨੰਬਰ ਹੀ ਇਹ ਹੈ ਜੀ।
ਠੀਕ ਹੈ ਜੀ। ਅੱਗੇ ਜੀ। ਜੀ ਦੋਸਤੋ, ਸਾਹਮਣੇ ਆ ਗਿਆ ਜੀ ਮਹਿੰਦਰਾ ਵਾਲਿਆਂ ਦਾ ਅਰਜਨ 555 DI, centre gear ਚ ਆ ਤੇ ਇਹ ਡਬਲ ਪੰਪ ਡਬਲ ਡਿਸਟ੍ਰੀਬਿਊਟਰ ਹੈ ਜੀ।
ਡਬਲ ਡਿਸਟ੍ਰੀਬਿਊਟਰ ਬਾਈ ਜੀ।
ਡਬਲ ਪੰਪ ਆ, ਪਾਵਰ ਸਟੀਅਰਿੰਗ ਆ। ਮਾਡਲ ਕਿੰਨੇ ਹੈ ਜੀ?
2019 ਵੀਰੇ।
19 ਮਾਡਲ ਆ, ਟੌਪ ਮਾਡਲ ਆ।
ਨਾਲ ਦੇ ਟਾਇਰ ਹੀ ਇਹਦੇ ਆ ਬਾਈ, ਫਸਟ ਓਨਰ ਹੀ ਇਹ ਆ।
ਠੀਕ ਆ ਜੀ, 14 ਦੇ ਟਾਇਰਾਂ 'ਚ ਆ ਗਿਆ, ਨਾਲ ਦੇ ਟਾਇਰ ਆ ਜੀ, ਫਸਟ ਓਨਰ ਆ।
ਹਾਂਜੀ, ਮੂਹਰਲੇ ਵੱਡੇ ਆ ਟਾਇਰ 750 ਵਾਲੇ ਆ ਜੀ।
ਠੀਕ ਆ ਜੀ।
ਹਾਂਜੀ।
ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਬਾਈ ਜੀ, ਨਾਲ ਦੇ ਫਰੰਟ ਵੀ।
ਫਰੰਟ ਵੀ ਨਾਲ ਦੇ। ਕਿੰਨੇ ਕੁ ਪੈਸੇ ਹੋਣਗੇ ਜੀ?
ਹਾਂ ਬਾਈ, 65 70 ਪੈਸੇ ਹੈਗੇ ਆ ਖੁੱਲੇ।
65-70 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ।
ਹਾਂਜੀ।
ਤੇ ਮਾਡਲ ਹੈਗਾ 19।
2019।
ਡਿਮਾਂਡ ਕੀ ਕਰਦੇ ਆ ਜੀ?
ਇਹਦੀ ਡਿਮਾਂਡ ਆਪਾਂ 5.5 ਲੱਖ ਰੁਪਏ ਬਾਈ।
5.5 ਲੱਖ। ਜੇ ਰੰਗ ਪੇਂਟ ਦੀ ਗੱਲਬਾਤ ਕਰੀਏ,
ਬਾਈ ਜੀ ਗਾਰੰਟੀ ਹੈ, ਜੇ ਕੋਈ ਕਹਿ ਦੇ ਪੇਂਟ ਹੋਇਆ ਆਪਾਂ ਜ਼ਿੰਮੇਵਾਰ ਹੋਵਾਂਗੇ।
ਓਰੀਜਨਲ ਹੋਊ ਜੀ?
ਹਾਂਜੀ, ਉਹ ਜ਼ਿੰਮੇਵਾਰੀ ਬਾਈ ਜੀ ਆਪਣੀ ਹੋਊਗੀ।
ਓਰੀਜਨਲ ਦੀ ਜ਼ਿੰਮੇਵਾਰੀ ਹੈ।
ਹਾਂਜੀ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਵੀਰੇ ਆਪਣੀ ਹੋਊਗੀ।
ਠੀਕ ਹੈ ਜੀ। ਇੰਜਨ ਗੇਅਰ ਦੀ ਗਾਰੰਟੀ ਹੋਊ ਜੀ?
ਇੰਜਨ ਗੇਅਰ ਦੀ ਬਾਈ ਜੀ ਚੈੱਕ ਕਰਕੇ ਤੋਂ।
ਠੀਕ ਹੈ ਜੀ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂ ਹਾਂ, ਰੰਗ ਪੇਂਟ ਦੀ ਤਾਂ ਵੀਰੇ ਕਾਪੀ ਕਾਗਜ਼ ਦੀ ਗਾਰੰਟੀ ਦੇਵਾਂਗੇ, ਇੰਜਨ ਗੇਅਰ ਦੀ ਤਸੱਲੀ ਅਗਲਾ ਆਪਦੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ, ਠੀਕ ਹੈ ਜੀ। ਦੇਖੋ ਦੋਸਤੋ, ਰੰਗ ਪੇਂਟ ਦਾ ਪੂਰਾ ਸਾਫ ਆ ਤੇ ਰੰਗ ਪੇਂਟ ਦੀ ਬਾਈ ਕਹਿੰਦਾ ਸਾਡੀ ਫੁੱਲ ਗਾਰੰਟੀ ਹੈ, ਕਾਗਜ਼ ਪੱਤਰਾਂ ਦੀ ਵੀ। ਇੰਜਨ ਗੇਅਰ ਦਾ ਤੁਸੀਂ ਆਪਦਾ ਜ਼ੋਰ ਮਰਵਾ ਕੇ ਤਸੱਲੀ ਕਰਕੇ ਲਿਜਾਓ। ਅੱਗੇ ਗੱਲਬਾਤ ਕਰਦੇ ਹਾਂ ਜੀ ਜੌਂਡੀਅਰ 5050 ਡੀ ਦੀ। ਇਹ ਕਿੰਨੇ ਮਾਡਲ ਆ ਜੀ?
ਇਹ 2013 ਜੀ।
13 ਮਾਡਲ। ਰੰਗ ਪੇਂਟ ਜੀ?
ਬਾਈ ਜੀ, ਇਹ ਵੀ ਓਰੀਜਨਲ ਆ, ਬਠਿੰਡਾ ਨੰਬਰ ਆ ਬਾਈ ਜੀ ਆਪਣਾ ਇਹ।
ਬਠਿੰਡਾ ਨੰਬਰ ਆ। ਦੇਖੋ ਮਗਰਾੜਾਂ ਦੇ ਵਿੱਚੋਂ ਕਿੰਨਾ ਚਮਕਦਾ ਟਰੈਕਟਰ, ਲਿਸ਼ਕਦਾ ਜਮਾ। ਸਾਈਡ ਗੇਅਰ ਚ ਆ। ਤੇ ਟਾਇਰਾਂ ਦੀ ਗੱਲਬਾਤ ਕਰੀਏ ਜੀ, ਦੁਬਾਰਾ ਦੇ ਕਿੰਨੀ ਕੁ ਕੰਡੀਸ਼ਨ ਹੈ ਜੀ?
ਬਾਈ ਜੀ, ਇਹਦੇ ਟਾਇਰ ਦੁਬਾਰਾ ਦੇ ਆ, ਦੁਬਾਰਾ ਦੇ 60 65 ਪੈਸੇ ਟਾਇਰ ਹੈਗੇ ਬਾਈ।
60-65 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਚੇਂਜ ਹੋਏ ਹੋਏ ਆ ਟਾਇਰ ਇੱਕ ਜੋੜਾ। ਤੇ ਇਹ ਆ ਗਿਆ ਜੀ ਟੌਪ ਮਾਡਲ 5050 ਡੀ, 13 ਮਾਡਲ ਆ। ਕੀ ਡਿਮਾਂਡ ਕਰਦੇ ਆ ਜੀ?
ਇਹਦੀ ਬਾਈ ਕਰਦੇ ਆਪਾਂ ਡਿਮਾਂਡ 4 ਲੱਖ 47,000 ਰੁਪਇਆ,
47, 4 ਲੱਖ 47, ਡਬਲ ਪਾਵਰ।
ਡਬਲ ਪੀਟੀਓ।
ਠੀਕ ਹੈ ਜੀ, ਡਬਲ ਪੀਟੀਓ ਚ ਆ ਗਿਆ ਤੇ ਡਬਲ ਪੰਪ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ। ਇਹ ਵੀ ਟਰੈਕਟਰ ਫੁੱਲ ਟੌਪ ਮਾਡਲ ਆ, ਟੌਪ ਮਾਡਲ ਟਰੈਕਟਰ ਹੁੰਦੇ ਆ ਬਾਈ।
ਤੇ ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਦੇ ਦੇ 4.25 ਲੱਖ ਰੁਪਏ ਦੇ ਦਿਆਂਗੇ, ਹੋਰ ਵੀ ਕਰ ਹਾਂ, ਕੁਝ ਹੋਰ ਵੀ ਕਰ ਦਿਆਂਗੇ ਮੌਕੇ।
447 ਆ ਡਿਮਾਂਡ ਜੀ। ਸਵਾ ਕੁ ਚਾਰ ਦਾ ਹੋ ਜੂ? ਠੀਕ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜੂਗਾ।
ਹਾਂਜੀ।
ਤੇ ਐਡਰੈਸ ਦੱਸ ਦਿਓ, ਪਿੰਡ ਕਿਹੜਾ ਜੀ ਆਪਣਾ?
ਐਡਰੈਸ ਵੀਰੇ ਆਪਣਾ ਕੋਟ ਸ਼ਮੀਰ ਆਪਣਾ ਨੌਰਾ ਹੈਗਾ।
ਠੀਕ ਹੈ ਜੀ, ਕੋਟ ਸ਼ਮੀਰ।
ਹਾਂ, ਬਠਿੰਡਾ ਰੋਡ, ਮੇਨ ਰੋਡ ਤੇ ਤੇ ਮਾਨਸਾ ਰੋਡ ਮੁੜਦੇ ਤੇ ਕੈਂਚੀਆਂ ਤੇ ਆਪਣੇ।
ਮੰਡੀ ਤੋਂ ਬਿਨਾਂ ਉੱਥੇ ਹੁੰਦੇ ਟਰੈਕਟਰ ਜੀ?
ਉੱਥੇ ਹੁੰਦੇ ਵੀਰੇ, ਉੱਥੇ ਮਿਲਣਗੇ ਟਰੈਕਟਰ ਆਪਣੇ, ਜਦੋਂ ਮਰਜ਼ੀ ਮਿਲਣ।
ਠੀਕ ਹੈ ਜੀ, ਤੇ ਵੈਸੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਵੀਰੇ ਆਪਣਾ ਕਾਲ ਚਰਾਣੀ ਆ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ?
ਲੋਨ ਕਰਵਾ ਦਿੰਦੇ ਆ ਵੀਰੇ।
ਪੁਰਾਣਾ ਟਰੈਕਟਰ ਜੇ ਕਿਸੇ ਨੇ ਵਿੱਚ ਕਟਾਉਣਾ?
ਜੇ ਪੁਰਾਣਾ ਵੀ ਕੱਟ ਲਾਂਗੇ, ਜੇ ਕਿਸੇ ਨੇ ਵਿੱਚ ਕਟਿੰਗ ਕਰਵਾਉਣਾ ਹੈ।
ਤੇ ਸਿੱਧਾ ਲੈਣਾ ਜੀ?
ਸਿੱਧਾ ਵੀ ਲੈ ਲਾਂਗੇ ਵੀਰੇ, ਜੇ ਕੋਈ ਮੰਨ ਲਾ ਕੋਈ ਹੋਵੇ ਤਾਂ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਆਪਾਂ ਦਿਖਾਉਣਾ
ਜ਼ਿਆਦਾ ਆਪਾਂ ਪੰਜਾਬ ਨੰਬਰ ਰੱਖਦੇ ਵੀਰੇ ਟਰੈਕਟਰ, ਪੰਜਾਬ ਨੰਬਰ ਹੀ ਆਪਾਂ ਕਟਿੰਗ 'ਚ ਰੱਖਦੇ ਆ ਜ਼ਿਆਦਾ।
ਠੀਕ ਹੈ ਜੀ, ਜ਼ਿਆਦਾਤਰ ਟੌਪ ਮਾਡਲ ਟਰੈਕਟਰ ਹੁੰਦੇ ਆ।
ਮਾਡਲ ਵੀਰੇ, ਉੱਚਾ ਮਾਡਲ ਟਰੈਕਟਰ ਹੁੰਦਾ ਆਪਣੇ ਕੋਲੇ, ਤਕਰੀਬਨ 15 ਤੋਂ ਪਲੱਸ ਹੀ ਹੁੰਦਾ।
ਠੀਕ ਹੈ ਜੀ, ਤੇ ਕੰਟੈਕਟ ਨੰਬਰ ਦੱਸ ਦਿਓ ਜੀ।
88377 97500।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।